ਗੁਰੂ ਘਰ ਨਹੀਂ ਰਹਿ ਗਏ, ਵੇਸ/ਵਾ ਦਾ ਅੱਡਾ ਬਣਾ ਦਿੱਤਾ ਲੋਕ। ਕੰਨਾਂ ਨੂੰ ਹੱਥ ਲਾ ਕੇ ਤੋਬਾ ਤੋਬਾ ਕਰਦਾ ਨਿਕਲ ਆਇਆ, ਕਹਿੰਦਾ ਉਹਦਾ ਜੇ ਸਿੰਘ ਸਾਹਿਬ ਹੁੰਦਾ ਤੇ ਉੱਥੋਂ ਲਗਾ ਉਹਦਾ ਕਿਰਪਾਨ ਲੈ ਗਿਆ, ਸਿਰ ਵੱਢ ਕੇ ਪਰਕਰਮਾ ਵਿੱਚ ਸੁੱਟ ਦਿੰਦਾ, ਫਿਰ ਤਾਂ ਸਿੰਘ ਸਾਹਿਬ ਹੁੰਦਾ। ਇੱਥੇ ਜੋ ਕੁਛ ਉਸ ਬੰਦੇ ਨੇ ਵੇਖਿਆ, ਹਰਪ੍ਰੀਤ ਹੈਡ ਗ੍ਰੰਥੀ ਸੀ, ਜਰਨੈਲ ਸਿੰਘ ਮੈਨੇਜਰ ਸੀ। ਸਿੱਖ ਕਿਸੇ ਦਾ ਇਲਾਜ ਕੋਈ ਨਹੀਂ, ਸਿੱਖ ਦੇ ਘਰ ਦੇ ਵਿੱਚ ਗਰੀਬੀ ਆ ਜਾਏ, ਛੱਤ ਡਿੱਗ ਜੇ, ਉਹਨੂੰ ਤੁਸੀਂ ਪੁੱਛਦੇ ਨਹੀਂ ਜਾ ਕੇ, ਬਾਦਲਾਂ ਲਈ ਤੁਸੀਂ ਕਹਿੰਦੇ ਵੀ ਅਸੀਂ ਭਰਤੀ ਕਰਾਂਗੇ। ਸੰਗਤ ਆਪ ਹੁਣ ਸਮਝੇ, ਇਹ ਤਾਂ ਜੁੱਤੀ ਦੇ ਨਾਲ ਅਕਾਲ ਤਖਤ ਸਾਹਿਬ ਛਡਾਉਣਾ ਪੈਣਾ, ਵੋਟਾਂ ਨਾਲ ਛੜੀਚਣਾ ਕੋਈ ਨਹੀਂ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਗੁਰਚਰਨ ਸਿੰਘ ਗੱਟੀ ਦੇ ਕੋਲ। ਬਿਲਕੁਲ ਅਸੀਂ ਖੇਤਾਂ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਕੰਡਿਆਲੀ ਤਾਰ ਸਾਡੇ ਪਿੱਛੇ ਹੈਗੀ ਆ, ਸੌ ਦੋ ਸੌ ਗਜ ਤੇ ਪਾਕਿਸਤਾਨ ਦਾ ਬਾਰਡਰ ਹੈਗਾ। ਸੋ ਕਿਸਾਨੀ ਵੀ ਕਰਦੇ ਨੇ, ਨਾਲ ਸਿੱਖ ਪ੍ਰਚਾਰ ਵੀ ਕਰਦੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਾ, ਲਾਈਕ ਕਮੈਂਟ ਵੀ ਕਰੋ। ਸੋ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਆਪ ਜੀ ਦਾ ਤੇ ਵੇਖਣ ਵਾਲੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਨੂੰ।
ਸੋ ਗੱਟੀ ਸਾਹਿਬ ਜੀ, ਪਹਿਲਾ ਸਵਾਲ ਇਹ ਹੈਗਾ ਵੀ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਨੂੰ ਦਮਦਮਾ ਸਾਹਿਬ ਤੋਂ ਜਥੇਦਾਰੀ ਤੋਂ ਲਾਹ ਕੇ ਕਹਿੰਦੇ ਵੀ ਟਾਂਗੇ ਤੇ ਲਿਆਂਦਾ ਸੀਗਾ ਤੇ ਰਿਕਸ਼ੇ ਤੇ ਤੋਰ ਦਿੱਤਾ ਹੈਗਾ, ਤੁਹਾਨੂੰ ਇਹ ਸਾਰਾ ਸਿਸਟਮ ਕਿਵੇਂ ਲੱਗਦਾ?
ਹਾਂਜੀ। ਹੂੰ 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 ਕੁਛ ਨਹੀਂ, ਉਹ ਅੱਜ ਵੀ ਹਰਪ੍ਰੀਤ ਉਹਨਾਂ ਦਾ, ਬਾਦਲਾਂ ਦਾ, ਅੱਗੇ ਵੀ ਉਹਨਾਂ ਦਾ ਸੀ।
ਜੀ।
ਕੋਈ ਉਹ ਹੈ ਨੀ ਗਾ ਰਕਸ਼ੇ ਤੇ ਟਾਂਗੇ ਵਾਲਾ, ਤੇ ਇਹਦਾ ਡਰਾਮਾ ਲੋਕਾਂ ਨੂੰ ਮੂਰਖ ਬਣਾਉਣਾ, ਬਣਾ ਕੇ ਤੇ ਕੌਮ ਨੂੰ ਜਿਵੇਂ ਅੱਗੇ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਅਠੱਤਰ ਤੋਂ ਲੈ ਕੇ ਤੇ ਮੰਨ ਲਾ ਵੀ ਬਣਾਉਂਦੇ ਆਏ ਬਾਦਲ ਕੇ, ਰਾਜ ਭੁਗਤਦੇ ਰਹੇ ਸਿੱਖਾਂ ਨੂੰ ਮਾਰ ਕੇ ਸਿੱਖਾਂ ਦੀਆਂ ਛਾਤੀਆਂ ਦੇ ਉੱਤੇ, ਉਹ ਹੀ ਹੁਣ ਦੁਬਾਰਾ ਕਰਨਾ ਚਾਹੁੰਦੇ ਨੇ ਤੇ ਸੁਖਬੀਰ ਨੂੰ ਦੁਬਾਰਾ ਹੋਂਦ ਵਿੱਚ ਲਿਆਉਣਾ ਚਾਹੁੰਦੇ ਨੇ।
ਜੀ ਜੀ ਹੂੰ
ਅਕਾਲ ਤਖਤ ਸਾਹਿਬ ਦਾ ਸਿੰਘ ਸਾਹਿਬ ਤਾਂ ਜੇਲ੍ਹ 'ਚ ਬੈਠਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਕੋਈ ਹੈ ਹੀ ਨਹੀਂ ਗਾ।
ਹੂੰ
ਅਕਾਲ ਤਖਤ ਸਾਹਿਬ ਦੇ ਉੱਤੇ ਤਾਂ ਸਿਰਫ ਕਬਜ਼ੇ ਵਾਲੇ ਬੰਦੇ ਆਉਂਦੇ ਨੇ, ਜਿਵੇਂ ਚਾਬੀ ਭਰ ਕੇ ਖਿਡੌਣੇ ਨੂੰ ਛੱਡਿਆ ਜਾਂਦਾ, ਓਨਾ ਚਿਰ ਖਿਡੌਣਾ ਨੱਚਦਾ ਰਹਿੰਦਾ। ਉਹ ਹਾਲਾਤ ਇਹਨਾਂ ਦੇ ਆ। ਸਿੰਘ ਸਾਹਿਬ ਕਿਹੜੇ ਹੈਗੇ?
ਨਹੀਂ ਗੱਟੀ ਸਾਹਿਬ, ਜਿਵੇਂ ਉਹਨਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਦੀ ਸਾਲੀ ਦੇ ਕੋਈ ਲੱਗੇ ਹੈਗੇ ਨੇ, ਇਹ ਇਲਜ਼ਾਮ ਹੁਣ ਹੀ ਨਿਕਲਣੇ ਸੀ ਜਦੋਂ ਦੋ ਦਸੰਬਰ ਦਾ ਫੈਸਲਾ ਸੁਣਾਇਆ ਸੁਖਬੀਰ ਬਾਦਲ ਦਾ।
ਇਹ ਤਾਂ ਹਰਪ੍ਰੀਤ ਦੱਸੇ ਤੇ ਸਾਲੀ ਦੱਸੇ।
ਜੀ।
ਬਾਕੀ ਇਹ ਹੋ ਸਕਦਾ ਸਹੀ ਬਿਲਕੁਲ, ਕਿਉਂਕਿ ਇੱਥੇ ਇੱਕ ਸਿੱਖ ਛੱਡਿਆ ਸੀ, ਸ਼੍ਰੋਮਣੀ ਕਮੇਟੀ 'ਚ ਭਰਤੀ ਕਰਾਇਆ ਸੀ, ਸੁਖਚੈਨ ਸਿੰਘ ਨਾਂ ਦਾ ਸਿੰਘ ਹੈਗਾ, ਭਾਵੇਂ ਉਹਦੀ ਇੰਟਰਵਿਊ ਤੁਸੀਂ ਕਰ ਲਿਆ ਯਾਰ।
ਜੀ। ਅੱਛਾ।
ਗਿਆ ਸੀ ਆਪਦਾ ਪਰਿਵਾਰ ਪਾਲਣ ਵਾਸਤੇ, ਜਿਹੜੇ ਤੁਸੀਂ ਕਹਿੰਦੇ ਸਾਈ ਬਣਦੇ ਫਿਰਦੇ ਨੇ, ਗਰੀਬ ਸੀ, ਇਹ ਉੱਥੇ ਲਵਾਤਾ, ਉੱਥੇ ਗਿਆ ਚਲਾ ਤੇ ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਸਿੰਘਰਾ ਨਾ ਜਾਈ ਉੱਥੇ ਯਾਰ ਸ਼੍ਰੋਮਣੀ ਕਮੇਟੀ 'ਚ।
ਹੂੰ ਹਾਂਜੀ। ਹੂੰ ਅੱਛਾ।
ਕਹਿੰਦਾ ਮੱਛੀ ਸਰੋਵਰ ਛੱਡੀਏ ਤੇ ਸਰੋਵਰ ਦਾ ਗੰਦ ਖਾ ਕੇ ਤੇ ਸਰੋਵਰ ਨੂੰ ਸਾਫ਼ ਕਰਦੀ, ਮੈਂ ਮੱਛੀ ਬਣ ਕੇ ਜਾਵਾਂਗਾ ਤੇ ਮੈਂ ਸ਼੍ਰੋਮਣੀ ਕਮੇਟੀ ਦਾ ਗੰਦ ਖਾ ਕੇ ਤੇ ਇਹਨਾਂ ਨੂੰ ਸਹੀ ਰਸਤੇ ਤੇ ਲਿਆਵਾਂਗਾ।
ਹੂੰ ਅੱਛਾ।
ਮੈਂ ਕਿਹਾ ਵੀ ਇਹ ਮੱਛੀ ਮਰ ਜਾਣੀ ਤੇ ਗੰਦ ਨਹੀਂ ਸਾਫ਼ ਹੋਣਾ।
ਹੂੰ
ਕਹਿੰਦਾ ਕੋਈ ਗੱਲ ਨਹੀਂ, ਮੈਂ ਨਹੀਂ ਆਉਂਦਾ ਉੱਥੇ, ਕਰਾ ਗਿਆ ਚਲਾ ਤਾਂ। ਮੈਂ ਕਿਹਾ ਚਲੋ ਭਰਤੀ ਹੋ ਗਿਆ, ਉਹਦੀ ਡਿਊਟੀ ਮਿਲ ਗਈ ਮੁਕਤਸਰ ਸਾਹਿਬ, ਜਲਾਲਾਬਾਦ ਦਾ ਸੀ।
ਹੂੰ
ਸਿਰਫ ਦਸ ਤੋਂ ਪੰਦਰਾਂ ਦਿਨ ਕੱਢੇ ਆ। ਜਿਹੜਾ ਅਣਖ ਵਾਲਾ ਤੇ ਗੈਰਤ ਵਾਲਾ ਤੇ ਜਿਹੜਾ ਸਿੱਖੀ ਨੂੰ ਪ੍ਰੇਮ ਕਰਨ ਵਾਲਾ, ਉਹ ਗੰਦ ਵਿੱਚ ਨਹੀਂ ਰਹਿ ਸਕਦਾ।
ਜੀ ਹੂੰ
ਜਿਹੜਾ ਹੈ ਗੰਦ ਤੇ ਸਿੱਖੀ ਦੀਆਂ ਜੜ੍ਹਾਂ 'ਚ ਤੇਲ ਪਾਉਣ ਵਾਲਾ, ਉਹ ਇਹਨਾਂ ਦੇ ਵਿੱਚ ਰਹਿ ਸਕਦਾ।
ਜੀ।
ਉਹ ਵਿਚਾਰਾ ਰਿਹਾ। ਮੈਨੂੰ ਫੋਨ ਕੀਤਾ, ਕਹਿੰਦਾ ਜੀ ਮੈਂ ਤਾਂ ਖਾਲਸਾ ਜੀ ਆਉਣਾ, ਮੈਂ ਇੱਥੇ ਤਾਂ ਨਹੀਂ ਰਿਹਾ ਜਾਂਦਾ। ਮੈਂ ਮੱਛੀ ਕੀ ਗੱਲ ਮਰ ਚੱਲੀ? ਕਹਿੰਦਾ ਮਰ ਜਾਏਗੀ। ਕਹਿੰਦਾ ਮੈਨੂੰ ਤਾਂ ਮਰਵਾ ਦੇਣਗੇ।
ਹੂੰ।
ਹੁਣ ਉਹ ਮੈਂ ਗੱਲਾਂ ਸਾਰੀਆਂ ਤੁਹਾਡੇ ਚੈਨਲ ਤੇ ਸਾਹਮਣੇ ਨਹੀਂ ਰੱਖ ਸਕਦਾ, ਇਸ਼ਾਰੇ ਮਾਤਰ ਸਮਝ ਲਓ।
ਜੀ।
ਇੱਥੇ ਜੋ ਕੁਛ ਉਸ ਬੰਦੇ ਨੇ ਵੇਖਿਆ, ਹਰਪ੍ਰੀਤ ਹੈਡ ਗ੍ਰੰਥੀ ਸੀ, ਜਰਨੈਲ ਸਿੰਘ ਮੈਨੇਜਰ ਸੀ, ਜੋ ਕੁਛ ਵੇਖਿਆ ਉਹਨੇ ਕੰਨਾਂ ਨੂੰ ਹੱਥ ਲਾ ਕੇ ਤੋਬਾ ਤੋਬਾ ਕਰਦਾ ਨਿਕਲ ਆਇਆ।
ਜੀ।
ਕਹਿੰਦਾ ਗੁਰੂ ਘਰ ਨਹੀਂ ਰਹਿ ਗਏ, ਵੇਸ/ਵਾ ਦਾ ਅੱਡਾ ਬਣਾ ਦਿੱਤਾ ਲੋਕ। ਇਸ਼ਾਰਾ ਆਪੇ ਸਮਝ ਲਓ।
ਇਹ ਮੁਕਤਸਰ ਸਾਹਿਬ ਦੀ ਗੱਲ।
ਇਹ ਮੁਕਤਸਰ ਸਾਹਿਬ ਦੇ ਵਿੱਚ ਇਹ ਗੱਲ ਕੀਤੀ ਤੇ ਉਹ ਛੱਡ ਕੇ ਘਰੇ ਆ ਗਿਆ। ਹੁਣ ਜਲਾਲਾਬਾਦ ਦੇ ਵਿੱਚ ਵਿਚਾਰਾ ਆਰਓ ਲਾ ਕੇ ਪਾਣੀ ਵੇਚ ਕੇ ਆਪਦੇ ਘੁੜਕੇ ਤੇ ਗੁਜ਼ਾਰਾ ਕਰਦਾ। ਜੇ ਉਹ ਮਤਲਬ ਵੀ ਬੇਅਣਖਾ ਹੁੰਦਾ, ਅਣਖ ਮਰੀ ਵਾਲਾ ਹੁੰਦਾ, ਫਿਰ ਅੱਜ ਨੂੰ ਉੱਥੇ ਮੌਜਾਂ ਬਣ ਜਾਣੀਆਂ ਸੀ ਪੈਸੇ ਦੀਆਂ, ਪਰ ਅਣਖ ਵਾਲਾ ਸੀ, ਛੱਡ ਕੇ ਆ ਗਿਆ, ਗੁਜ਼ਾਰਾ ਕਰਦਾ ਪਿਆ ਪਾਣੀ ਦੀ ਕੈਨੀ ਵੇਚ ਕੇ।
ਜੀ।
ਤੇ ਆ ਜਿਹੜੀਆਂ ਸੜਕਾਂ ਦੇ ਉੱਤੇ ਤਾਰਾਂ ਨੱਪੀਆਂ ਹੋਈਆਂ ਨੇ, ਇਹਨਾਂ ਦੀ ਰਾਖੀ ਕਰਕੇ।
ਹਾਂਜੀ,
ਇਹ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਸੱਚ ਨੇ। ਬਾਕੀ ਤੁਸੀਂ ਯਾਰ ਕਿਉਂ ਲੋਕੀ ਭੋਲੇ ਨੇ? ਗੰਗ ਸਾਹਿਬ ਗੁਰਦੁਆਰੇ ਕੀ ਹੋਇਆ ਆ ਲੱਗਿਆ ਉੱਥੇ ਵੀਰ ਕਿੰਨਾ ਚਿਰ ਉੱਥੇ ਬੜਾ ਜਲੂਸ ਨਿਕਲਿਆ ਇਹਨਾਂ ਨੇ ਕੱਢਿਆ ਉੱਥੇ ਜਨਾਨੀਆਂ ਨਾਲ ਸਾਰਾ ਕੁਝ, ਬੜਾ ਜ਼ਿਆਦਾ ਇਤਿਹਾਸਿਕ ਗੁਰਦੁਆਰਾ।
ਜੀ,
ਉਹ ਬੀਬੀ ਨੇ ਜਾ ਕੇ ਧਰਨਾ ਲਾਇਆ ਸੀ ਆ ਤੇ ਤੇ ਤਿੰਨ ਸਾਲ ਹੋ ਗਏ, ਦੋ ਸਾਲ, ਇਹ ਸਾਰਾ ਕੁਝ ਸਾਹਮਣੇ ਹੈ ਜੀ।
ਇਹ ਕਿੱਥੇ ਪੈਂਦਾ ਗੰਗਸਰ ਗੁਰਦੁਆਰਾ?
ਇਹ ਫਰੀਦਕੋਟ ਦੇ ਕੋਲ ਹੀ ਪੈ ਜਾਂਦਾ।
ਅੱਛਾ, ਨਜ਼ਦੀਕ ਹੀ ਹੈ।
ਹੂੰ
ਸੋ ਗੱਟੀ ਸਾਹਿਬ ਜੀ, ਜਿਵੇਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲੇ ਸੀ, ਅਪਸ਼ਬਦ ਉਹ ਇਹੋ ਜਿਹੇ ਬੋਲੇ ਕਿ ਆਪਾਂ ਵੀ ਉਹ ਬੋਲਣ ਤੋਂ ਝਿਜਕਦੇ ਹਾਂ ਥੋੜਾ ਜਿਹਾ, ਲੇਕਿਨ ਇਹ ਉਹਨਾਂ ਨੇ ਬੋਲ ਦਿੱਤੇ ਇਹੋ ਜਿਹੇ ਸ਼ਬਦ, ਉਹਨੂੰ ਕਿਵੇਂ ਵੇਖਦੇ ਹੋ?
ਹੂੰ ਨਹੀਂ ਨਹੀਂ, ਉਹ ਤਾਂ ਇੱਕੋ ਜਿਹੇ ਨੇ, ਉਹਨਾਂ ਦਾ ਕੁਝ ਨਹੀਂ ਵਿਗੜਿਆ ਕੱਖ ਨਹੀਂ, ਉਹ ਡਰਾਮਾ ਹੈਗਾ, ਕੁਝ ਨਹੀਂ।
ਹੂੰ
ਉਹਨਾਂ ਦੀ ਗੱਲ ਕਰਨ ਦਾ ਫਾਇਦਾ ਹੀ ਨਹੀਂ, ਉਹ ਡਰਾਮਾ ਹੈਗਾ ਜੀ। ਤੁਸੀਂ ਫਿਰ ਆ ਗਏ।
ਨਹੀਂ ਇੱਕ ਨਹੀਂ ਇੱਕ ਸਿੱਖਾਂ ਦੀ ਸਰਮੌਰ ਉੱਚ ਸੰਸਥਾ ਹੈਗੀ ਐਸਜੀਪੀਸੀ, ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਲੇਕਿਨ ਜਦੋਂ ਇਹ ਇਸ ਇਹੋ ਜਿਹੀਆਂ ਗੱਲਾਂ ਬੋਲਦੇ ਆ।
ਮੈਨੂੰ ਤੁਹਾਡੀ ਪੱਤਰਕਾਰ ਦੀ ਸਮਝ ਨਹੀਂ ਆਉਂਦੀ।
ਹੂੰ
ਤੁਸੀਂ ਪੁੱਛਿਆ ਵੀ ਹਰਪ੍ਰੀਤ ਬਾਰੇ, ਮੈਂ ਤੁਹਾਨੂੰ ਦੱਸਤਾ ਵੀ ਉੱਥੇ ਇਹ ਕੁਝ ਹੋਇਆ, ਠੀਕ ਹੈ, ਸਾਲੀ ਦਾ ਨਿਕਲ ਆਇਆ ਜੀਜੇ ਨਾਲ ਸਾਰਾ ਸਿਸਟਮ। ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਗੰਗਸਰ ਗੁਰਦੁਆਰੇ ਕੀ ਹੋਇਆ, ਸਿੰਘ ਦੀ ਗੱਲ ਦੱਸ ਦਿੱਤੀ।
ਹੂੰ ਹੂੰ
ਇਹ ਐਡੀਆਂ ਵੱਡੀਆਂ ਘਟਨਾ, ਉਹ ਤਾਂ ਕੱਖ ਵੀ ਨਹੀਂ ਹੈਗੀ, ਉਹ ਤਾਂ ਡਰਾਮਾ ਹੈਗਾ। ਉਹ ਜਗੀਰ ਕੌਰ ਕਿਹੜੀ ਨਹੀਂ ਉਹਨਾਂ ਵਿੱਚ ਸ਼ਾਮਲ ਹੈਗੀ, ਉਹ ਵੀ ਉਹਨਾਂ ਵਿੱਚ ਸ਼ਾਮਲ ਹੈ।
ਅੱਛਾ, ਹੂੰ
ਕੁੜੀ ਕਾਹਤੋਂ ਮਾਰੀ ਉਹਨੇ? ਇਹ ਇਹਨਾਂ ਦਾ ਕੀ ਪੁੱਛਣਾ, ਇਹਦਾ ਡਰਾਮੇਬਾਜ਼ ਹੈਗੇ ਸਾਰੇ, ਡਰਾਮਾ ਕਰੀ ਜਾਂਦੇ, ਡਰਾਮੇਬਾਜ਼।
ਹੂੰ ਅੱਛਾ। ਸੋ ਗੱਟੀ ਸਾਹਿਬ ਜੀ, ਅਗਲਾ ਸਵਾਲ ਇਹ ਹੈ, ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਜਦੋਂ ਦੋ ਦਸੰਬਰ ਨੂੰ ਸਜ਼ਾ ਸੁਣਾਈ ਗਈ, ਹੁਕਮ ਸੁਣਾਇਆ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਮੈਂਬਰ ਨੇ ਤੇ ਐਸਜੀਪੀਸੀ ਦੇ ਮੈਂਬਰਾਂ ਦੀ ਵੀ ਗੱਲ ਕੀਤੀ ਸੀ ਵੀ ਇਹਨਾਂ ਨੂੰ ਅਸਤੀਫਾ ਤਿੰਨਾਂ ਦਿਨਾਂ 'ਚ ਦੇਣਾ ਹੈ, ਲੇਕਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਨੂੰ ਮੰਨਿਆ ਨਹੀਂ ਗਿਆ, ਕਿਵੇਂ ਵੇਖਦੇ ਹੋ?
ਹੂੰ ਹੂੰ ਕਿੰਨੇ ਨਹੀਂ ਮੰਨਿਆ? ਸੁਖਬੀਰ ਨੇ।
ਸ਼੍ਰੋਮਣੀ ਅਕਾਲੀ ਦਲ ਜਿੰਨੀ ਪਾਰਟੀ ਹੈਗੀ, ਲੀਡਰਾਂ ਨੇ ਅਸਤੀਫੇ ਦੇਣੇ ਸੀਗੇ, ਲੇਕਿਨ ਕਿਸੇ ਨੇ ਨਹੀਂ ਦਿੱਤਾ।
ਹੂੰ ਤੇ ਜਦੋਂ ਮੰਨ ਲਓ ਵੀ ਅਕਾਲ ਤਖਤ ਦਾ ਜਥੇਦਾਰ ਹੈ ਹੀ ਨਹੀਂਗਾ, ਤਨਖਾਹੀਏ ਹੈਗੇ ਨੇ ਉਹ ਬਾਦਲਾਂ ਦੇ ਰੱਖੇ ਹੋਏ ਬੰਦੇ ਜਿਹੜੇ ਇਹਨਾਂ ਨੇ ਹੁਕਮ ਸੁਣਾਇਆ, ਉਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਮਗਰੋਂ ਵੋਟ ਦਾ ਬੈਲੈਂਸ ਬਣਾਉਣਾ ਸੀ, ਹੋਰ ਕੀ ਸੀ? ਆਖੇ ਕੌਣ ਲੱਗੇ ਤੇ ਕੌਣ ਲਾਵੇ, ਸਾਰਾ ਕੁਝ ਹੈ ਹੀ ਉਹਨਾਂ ਦਾ।
ਸੁਨੇਹਾ ਕੀ ਜਾਵੇਗਾ ਫਿਰ ਸੰਗਤਾਂ ਦੇ ਲੋਕਾਂ 'ਚ?
ਤੇ ਸੰਗਤ ਆਪ ਹੁਣ ਸਮਝੇ, ਇਹ ਤਾਂ ਜੁੱਤੀ ਦੇ ਨਾਲ ਅਕਾਲ ਤਖਤ ਸਾਹਿਬ ਛਡਾਉਣਾ ਪੈਣਾ, ਵੋਟਾਂ ਨਾਲ ਤਾਂ ਛੜੀਚਣਾ ਕੋਈ ਨਹੀਂ।
ਹੂੰ
ਇਹਦਾ ਅਕਾਲ ਤਖਤ ਸਾਹਿਬ ਕਬਜ਼ੇ 'ਚ ਉਹਨਾਂ ਦੇ,
ਜੀ
ਇਹਦਾ ਜੋ ਮਰਜ਼ੀ ਹੈ, ਤੁਸੀਂ ਕੀ ਭਾਲਦੇ ਹੋ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਉੱਤੇ ਤੋਹਮਤਾਂ ਲਾਤੀਆਂ, ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਾਤਾ।
ਜੀ
ਕੀ ਕੀ ਦੱਸੀਏ ਯਾਰ, ਲੋਕ ਅੰਨੇ ਨੇ, ਇਤਿਹਾਸ ਨਹੀਂ ਪੜ੍ਹ ਸਕਦੇ।
ਹੂੰ
ਹੋਰ ਤਾਂ ਬੜਾ ਕੁਝ ਤੁਹਾਨੂੰ ਗਿਆਨ ਆਉਂਦਾ, ਇਹਨੂੰ ਵੀ ਪੜ੍ਹੋ ਨਾ ਕੀ ਹੋ ਰਿਹਾ।
ਜੀ
ਮੈਂ ਤਾਂ ਬੜੇ ਚਿਰ ਦਾ ਬੋਲਦਾ ਪਿਆ ਇਹਨਾਂ ਦੇ ਉੱਤੇ, ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅੱਜ ਲੋਕਾਂ ਨੂੰ ਗਿਆਨ ਆ ਗਿਆ।
ਹੂੰ
ਪਰ ਇਸ ਕਰਕੇ ਵੇਖੋ ਨਾ, ਇਹਦਾ ਸਭ ਡਰਾਮਾ ਹੈ। ਕਿਹੜਾ ਸਿੰਘ ਸਿੰਘ ਦਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਜਗਤਾਰ ਸਿੰਘ ਹਵਾਰਾ, ਉਹਨੂੰ ਬਾਹਰ ਲਿਆਓ ਸ਼ੇਰ, ਕਹੋ ਵੀ ਇਹ ਕੁਰਸੀ ਖਾਲੀ ਪਈ। ਉਹ ਗੱਲ ਨਹੀਂ ਬਣਦੀ। ਇਹ ਸਭ ਸਭ ਇੱਕ ਲੋਕਾਂ ਦੀ ਅੱਖਾਂ ਦੇ ਅੱਗੇ ਧੁੰਦਲੂ ਜਿਹਾ ਕਰਕੇ ਸਿਰਫ ਉਹਨਾਂ ਦੀ ਵੋਟ ਹਾਸਲ ਕਰਨ ਵਾਸਤੇ ਸਾਰਾ ਕੁਝ, ਹੋਰ ਕੁਝ ਵੀ ਨਹੀਂ ਗਾ। ਮੰਨ ਗਿਆ ਉਹ ਬੰਦਾ ਵੀ ਮੈਂ ਬੇਅਦਬੀ ਕਰਾਈ ਹੈ, ਮੰਨ ਗਿਆ ਉਹ ਬੰਦਾ ਸਰਸੇ ਵਾਲੇ ਨੂੰ ਮਾਫੀ ਦਵਾਈ, ਮੰਨ ਗਿਆ ਬੰਦਾ ਵੀ ਸਿੱਖਾਂ ਦੇ ਕਾਤਲ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਨੇ।
ਜੀ ਜੀ
ਤੇ ਇਹ ਉਦੋਂ ਦਾ ਜੇ ਸਿੰਘ ਸਾਹਿਬ ਹੁੰਦਾ ਤੇ ਉੱਥੋਂ ਲਗਾ ਉਹਦਾ ਕਿਰਪਾਨ ਲੈ ਗਿਆ, ਸਿਰ ਵੱਢ ਕੇ ਪਰਕਰਮਾ ਵਿੱਚ ਸੁੱਟ ਦਿੰਦਾ, ਫਿਰ ਤਾਂ ਸਿੰਘ ਸਾਹਿਬ ਹੁੰਦਾ।
ਹੂੰ
ਇਹ ਸਿੰਘ ਸਾਹਿਬ ਥੋੜਾ ਹੈਗੇ ਨੇ, ਇਹਦਾ ਡਰਾਮੇਬਾਜ਼ ਆ। ਹਾਂ ਬੇਲੀ, ਉਹ ਗੁਰੂ ਕਾ ਸਿੱਖ ਜਿਹਨੇ ਸਵਾਗਤ ਕੀਤਾ ਉਹਨੂੰ ਸਲੂਟ ਹੈ, ਨਰਾਇਣ ਸਿੰਘ ਚੌੜੇ ਨੇ
ਜੀ ਜੀ।
ਉਹਨਾਂ ਨੇ ਕੀਤਾ, ਉਹ ਚੰਗਾ ਕੀਤਾ, ਬਹੁਤ ਵਧੀਆ ਕੀਤਾ।
ਸੋ ਗੱਟੀ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਹੈ, ਇਹ ਆਪਣੇ ਭਾਸ਼ਣ ਦੇ ਵਿੱਚ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਐਸਜੀਪੀਸੀ ਦਾ ਪੁੱਤਰ ਹੈ ਸ਼੍ਰੋਮਣੀ ਅਕਾਲੀ ਦਲ।
ਹੂੰ ਹੂੰ
ਅੱਜ ਸ਼੍ਰੋਮਣੀ ਅਕਾਲੀ ਦਲ ਪੁੱਤਰ ਨੇ ਇਹਨਾਂ ਨੂੰ ਘਰ ਦਾ ਰਸਤਾ ਵਿਖਾਤਾ।
ਹੂੰ
ਇੱਕ ਪਾਸੇ ਪੁੱਤਰ ਪੁੱਤਰ ਕਹਿੰਦੇ ਸੀਗੇ।
ਨਹੀਂ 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 ਜੀ, ਫਿਰ ਤੁਸੀਂ ਉਹ ਗੱਲ ਜਿਹੜਾ ਇਹ ਗੱਲ ਕਹਿੰਦਾ ਵਿਰੋਧ ਕਿਵੇਂ ਹੋ ਸਕਦਾ?
ਹੂੰ
ਮਾਲੋ ਮਾਲ ਕਰਕੇ ਘੱਲਿਆ, ਕਿੱਥੇ ਗ੍ਰੰਥੀ ਸੀ, ਹੱਡ ਗ੍ਰੰਥੀ ਗੁਜ਼ਾਰਾ ਮੁਸ਼ਕਲ ਸੀ। ਹੁਣ ਭਾਵੇਂ ਸਾਰਾ ਕੁਝ ਵਾਧੂ ਹੋ ਗਿਆ, ਪੈਲੀ ਵਾਧੂ, ਪੈਸਾ ਵਾਧੂ, ਟਾਈਮ ਚਾਰ ਸਪਰੇ ਲੋਟ ਪਏ ਨੇ, ਆਗਾ ਪੀੜ੍ਹੀਆਂ ਤੇ ਕਰ ਮੁੱਕੜੇ ਕੋਈ ਨਹੀਂ, ਗੱਡਾ ਭਰ ਕੇ ਲੋਟਾਂ ਦਾ ਘਰੇ ਘੱਲ ਦਿੱਤਾ।
ਜੀ
ਉਹਦਾ ਡਰਾਮਾ ਜੋ ਉਹਨੇ ਗੱਲ ਕਹੀ ਵਾਕਿਆ ਸਹੀ ਕਹੀ, ਹੁਣ ਉਹ ਗਲਤ ਨਹੀਂ ਕਹਿ ਸਕਦਾ।
ਹੂੰ
ਉਹਦਾ ਸਾਰਾ ਕੁਝ ਡਰਾਮਾ ਇੱਕੋ ਕੁਛ ਹੈ।
ਜੀ।
ਇਹ ਇਹਨਾਂ ਦੇ ਵਿੱਚੋਂ ਜੋ ਉਹਨਾਂ ਦਾ ਜਿਵੇਂ ਜਿਵੇਂ ਬੁਰਕੀ ਪੈਂਦੀ ਉਵੇਂ ਬੰਦਾ ਬੋਲਦਾ।
ਗੱਟੀ ਸਾਹਿਬ ਜੀ, ਸਵਾਲ ਅਗਲਾ ਹੈਗਾ ਵੀ ਜਿਸ ਤਰ੍ਹਾਂ ਸੁਧਾਰ ਲੈ ਰਹੇ ਸ਼੍ਰੋਮਣੀ ਅਕਾਲੀ ਦਲ ਦੀ, ਜਿਹਨੂੰ ਆਪਾਂ ਬਾਗੀ ਵੀ ਕਹਿੰਦੇ ਆ, ਉਹ ਕਹਿੰਦੇ ਵੀ ਅਸੀਂ ਇੱਕ ਵੱਡਾ ਇਕੱਠ ਕਰਾਂਗੇ, ਗਿਆਨੀ ਹਰਪ੍ਰੀਤ ਦੇ ਨਾਲ ਬਹੁਤ ਵੱਡਾ ਅਨਿਆਏ ਹੋਇਆ।
ਹੂੰ ਹੂੰ ਉਹ ਤਾਂ ਜੀ ਤੁਹਾਨੂੰ ਮੈਂ ਫਿਰ ਕਹਿਤਾ, ਇਹ ਸਵਾਲ ਦਾ ਢੁਕਦਾ ਹੀ ਨਹੀਂ ਕਿਹਾ।
ਹੂੰ
ਉਹ ਵੀ ਇਹਨਾਂ ਦੇ ਚੱਟੇ ਵੱਟੇ ਨੇ। ਇੱਕ ਉਹਨਾਂ ਨੇ ਡਰਾਮਾ ਬਣਾ ਲਿਆ ਵੀ ਇਹਨੂੰ ਕੱਢਾਂਗੇ, ਤੁਸੀਂ ਇਹਨੂੰ ਹੱਕ 'ਚ ਬੋਲਿਆ ਜੇ, ਕੱਲ੍ਹ ਨੂੰ ਇਹਨੂੰ ਹੀਰੋ ਬਣਾਵਾਂਗੇ ਆਪਾਂ, ਸ਼੍ਰੋਮਣੀ ਕਮੇਟੀ ਫਿਰ ਬਲ ਬਾਦਲ ਦਲ ਫਿਰ ਕਾਮਯਾਬ ਕਰਾਂਗੇ। ਉਹਦਾ ਸਾਰਾ ਇਹਨਾਂ ਦਾ ਆਪਦਾ ਚੱਟਾ ਵੱਟਾ, ਕਿਹੜਾ ਇਹਨਾਂ ਜੋ ਸਾਊ ਹੈਗਾ।
ਜੀ ਨਹੀਂ, ਜਿਹੜੇ ਜਥੇਦਾਰ ਸਾਹਿਬ ਨੇ ਭਰਤੀ ਕਰਨ ਦੀ ਨਵੀਂ ਗੱਲ ਕੀਤੀ ਹੈ।
ਹੂੰ ਉਹ ਕਿਹੜੇ ਭਰਤੀ ਕਰਨ ਦੀ ਭਰਤੀ ਕਰਨ ਦੀ ਕਿਹੜੀ ਜ਼ਰੂਰਤ ਪੈ ਗਈ?
ਹੂੰ
ਭਰਤੀ ਕਰਨ ਵਾਸਤੇ ਇਹਨਾਂ ਨੂੰ ਲੱਗ ਗਈ ਦਵਾ ਦਵ ਉੱਥੇ ਮਾਰਤੀ ਭਕਾਈ। ਸਿੱਖ ਤਾਂ ਤੁਹਾਡੇ ਕੋਲ ਬਣਦੇ ਨਹੀਂ ਪਏ, ਸਕੂਲ ਤਾਂ ਤੁਹਾਡੇ ਕੋਲੇ ਉਹਨਾਂ ਵਿੱਚ ਕੁੱਤੇ ਮੂਤਰਦੇ ਪਏ ਨੇ, ਹਸਪਤਾਲਾਂ ਵਿੱਚ ਉੱਥੇ ਕੁੱਤੇ ਮੂਤਰਦੇ ਪਏ ਨੇ।
ਹੂੰ
ਸਿੱਖ ਕਿਸੇ ਦਾ ਇਲਾਜ ਕੋਈ ਨਹੀਂ। ਸਿੱਖ ਦੇ ਘਰ ਦੇ ਵਿੱਚ ਗਰੀਬੀ ਆ ਜਾਏ, ਛੱਤ ਡਿੱਗ ਜੇ, ਉਹਨੂੰ ਤੁਸੀਂ ਪੁੱਛਦੇ ਨਹੀਂ ਜਾ ਕੇ। ਬਾਦਲਾਂ ਲਈ ਤੁਸੀਂ ਕਹਿੰਦੇ ਵੀ ਅਸੀਂ ਭਰਤੀ ਕਰਾਂਗੇ।
ਹੂੰ
ਕਿਹੜੇ ਸਿੱਖ ਨੂੰ ਇਹਨਾਂ ਨੇ ਜੇ ਰਹਿ ਗਈ ਸਰਕਾਰ ਤੇ ਕਿੰਨੇ ਸਿੱਖ ਨੇ ਭਰਤੀ ਕਰਤੇ? ਇਹ ਐਵੇਂ ਸਭ ਡਰਾਮਾਬਾਜ਼ੀ ਹੈਗੀ। ਉਹਦਾ ਸਾਫ਼ ਹੋ ਗਿਆ ਵੀ ਬਾਦਲਾਂ ਦਾ ਬਹੁਤ ਗਿਣਤੀ ਵਧਾ ਕੇ ਵੋਟ ਬੈਲੈਂਸ ਬਣਾ ਕੇ ਤੇ ਇਹਨਾਂ ਨੂੰ ਵਧਾਉਣਾ ਚਾਹੁੰਦੇ ਆ। ਕਿਤੇ ਸਿੱਖ ਨੂੰ ਬੱਚੇ, ਮੈਨੂੰ ਪਤਾ ਮੈਂ ਬੱਚੇ ਪੜ੍ਹਾਉਂਦਾ ਪਿਆ, ਪਤਾ ਕਿੰਨੇ ਬੱਚੇ ਪੜ੍ਹਾਉਣੇ ਔਖੇ ਨੇ। ਕਦੇ ਸਿੱਖ ਦੀ ਕਿਤੇ ਸਾਰ ਲਈ ਵੀ ਆ? ਸਿੱਖ ਬੰਦਾ ਹੈਗਾ ਕੋਈ ਪ੍ਰਚਾਰਕ ਹੈ, ਕੋਈ ਗ੍ਰੰਥੀ ਹੈ, ਕੋਈ ਢਾਡੀ ਹੈ, ਕੋਈ ਰਾਗੀ, ਵਿਚਾਰੇ ਜਿਹੜੇ ਆਮ ਛੋਟੀਆਂ ਮੰਜ਼ਲਾਂ ਦੇ ਉਹਨਾਂ ਨੂੰ ਕੋਈ ਪੁੱਛਦਾ ਹੀ ਕੋਈ ਨਹੀਂ।
ਜੀ।
ਉਹ ਵਿਚਾਰੇ ਤਰਲੇ ਮੱਛੀ ਹੋ ਕੇ ਆਪਦੇ ਬੱਚੇ ਮਸਾਂ ਆਪਦਾ ਘਰ ਦਾ ਲੂਣ ਤੇਲ ਮਸਾਂ ਚਲਾਲਦੇ ਨੇ।
ਹੂੰ
ਉਹਨਾਂ ਤੀਕਰ ਤਾਂ ਗੁਰੂ ਘਰ ਦੀ ਗੋਲਕ 'ਚ ਕੋਈ ਰੁਪਈਆ ਨਹੀਂ ਆਉਂਦਾ। ਸ਼ਹੀਦਾਂ ਦੇ ਪਰਿਵਾਰ ਨੇ ਉਹ ਵਿਚਾਰੇ ਰੁਲ ਕੇ, ਇਹ ਇਹਨਾਂ ਬਦਲੇ ਸਾਰਾ ਕੁਝ ਹੋ ਜਾਂਦਾ। ਕੁਛ ਨਹੀਂ ਹੈਗਾ ਵੀਰ ਜੀ ਇੱਥੇ ਦਾ।
ਸੋ ਗੱਟੀ ਸਾਹਿਬ ਜੀ, ਅਖੀਰਲਾ ਸਵਾਲ ਹੈਗਾ, ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਇੱਕ ਨੋਟਿਸ ਭੇਜਿਆ ਸੀਗਾ ਮਲਵਿੰਦਰ ਸਿੰਘ ਮਾਲੀ ਨੂੰ, ਤੇ ਮਲਵਿੰਦਰ ਸਿੰਘ ਮਾਲੀ ਨੇ ਇੱਕ ਔਰ ਕੁਝ ਆਰੋਪ ਲਾਏ ਸੀ ਸੋਸ਼ਲ ਮੀਡੀਆ ਤੇ, ਕਹਿੰਦੇ ਵੀ ਪਿਛਲੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਦੇ ਕੋਲ ਇੱਕ ਗਾਇਕਾ ਕਹਿੰਦੇ ਅੰਦਰ ਜਾਂਦੀ ਸੀ।
ਹੂੰ ਹੂੰ
ਉਸ ਤੋਂ ਬਾਅਦ ਕਹਿੰਦੇ ਉਮਰ ਅਬਦੁੱਲਾ ਤੇ ਸੁਖਬੀਰ ਬਾਦਲ ਕਹਿੰਦੇ ਵੀ ਸਵੇਰੇ ਜਾਂਦੇ ਸੀਗੇ ਬੰਬੇ, ਸ਼ਾਮੀ ਮੁੜੇ ਆਉਂਦੇ ਸੀਗੇ। ਕਹਿੰਦੇ ਵੀ ਜੇ ਹਰਪ੍ਰੀਤ ਦਾ ਕੇਸ ਬਾਰਾਂ ਸਾਲਾਂ ਬਾਅਦ ਤੁਸੀਂ ਕੱਢ ਸਕਦੇ ਹੋ, ਇਹ ਗੱਲ ਐਸਜੀਪੀਸੀ ਦੇ ਪ੍ਰਧਾਨ ਨੂੰ ਕਹੀ ਉਹਨਾਂ ਨੇ, ਜੇ ਹਰਪ੍ਰੀਤ ਦਾ ਕੇਸ ਕੱਢ ਸਕਦੇ ਹੋ ਫਿਰ ਇਹਦਾ ਕੇਸ ਵੀ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ ਉਹ ਇਹਦਾ ਵਹਿੰਦਾ ਕੋਈ ਤੁੱਕ ਹੀ ਹੈ ਨਹੀਂਗਾ। ਜਦੋਂ ਮਤਲਬ ਇਹ ਕਿੱਥੋਂ ਸਲੱਗ ਰਹਿੰਦੇ ਨੇ, ਤੁਸੀਂ ਪਹਿਲੋਂ ਸਾਰੀ ਤਾਣੀ ਜਦੋਂ ਦਰਬਾਰ ਸਾਹਿਬ ਦੇ ਵਿੱਚ ਹੀ ਸਾਰਾ ਕੁਝ ਕਰਤਾ, ਇਹ ਕਿੱਥੋਂ ਸਲੱਗ ਰਹਿਣਗੇ ਯਾਰ?
ਜੀ।
ਇਹਨਾਂ ਦਾ ਕੀ ਜੀਵਨ ਹੁੰਦਾ ਇਹਨਾਂ ਲੋਕਾਂ ਦਾ?
ਹੂੰ
ਕਿਵੇਂ ਆਂਹਦੇ ਨੇ, ਜਿਹੜਾ ਧਨੀ ਬੰਦਾ ਉਹਦਾ ਨੱਪਿਆ ਜਾਂਦਾ ਤੇ ਮਾੜੇ ਦੀ ਵਾਹ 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 ਹੋ ਜਾਂਦੀ, ਸ਼ਾਵਾ ਸ਼ਾਵਾ ਹੋ ਜਾਂਦੀ, ਆਹ ਹੋ ਗਿਆ ਹੋ ਗਿਆ। ਤੇ ਤਗੜੇ ਦਾ ਭਾਵੇਂ ਜੋ ਮਰਜ਼ੀ ਹੋ ਜਾਏ ਤਾਂ ਉਹਨੂੰ ਕਹਿੰਦੇ ਕੋਈ ਗੱਲ ਨਹੀਂ ਜੀ, ਉਹਨਾਂ ਦਾ ਤਾਂ ਨਵਾਂ ਇਤਿਹਾਸ ਬਣਿਆ, ਇਹ ਨਵੀਂ ਉਹਨਾਂ ਦੀ ਰੀਤ ਚੱਲੀ।
ਜੀ। ਹੂੰ
ਇਹ ਕਰਕੇ ਇਹਨਾਂ ਦਾ ਕੀ ਲੈਣਾ, ਇਹਨਾਂ ਦੇ ਸਾਰੇ ਹੈ ਹੀ ਮਹਾਰਾਜ ਇਹਨਾਂ ਨੂੰ ਸਜ਼ਾ ਦਿੱਤੀ ਜਾਂਦਾ ਸਾਰਾ ਕੁਝ।
ਜੀ।
ਗੁਰੂ ਸਾਹਿਬ ਹੁਣ ਲੱਤ ਜਿਹੜੀ ਟੁੱਟੀ ਸੀ ਉੱਥੇ ਤਾਂ ਬੈਠਾ ਰਿਹਾ, ਹੁਣ ਭੱਜਾ ਫਿਰਦਾ। ਐਡੀ ਛੇਤੀ ਲੱਤ ਟੁੱਟੀ ਹੋਵੇ ਤੇ ਇਹ ਦਸਾਂ ਦਿਨਾਂ ਦੇ ਵਿੱਚ ਠੀਕ ਹੁੰਦੀ?
ਹਾਂ, ਇੱਕ ਵੀਡੀਓ ਵਾਇਰਲ ਸੀ, ਉਹਦੇ ਵਿੱਚ ਭੱਜ ਰਿਹਾ।
ਦੱਸੋ। ਉਹ ਇਹ ਕੀ ਹੈ, ਗੁਰੂ ਘਰ ਨੂੰ ਬਖਸ਼ ਲੋ, ਬਖਸ਼ ਲੋ, ਗੁਰੂ ਘਰ ਤੋਂ ਡਰ ਜੋ। ਆਪਾਂ ਪਹਿਲੀ ਵੀਡੀਓ ਬਣਾ ਤੇ ਕਿਹਾ ਸੀ ਮੈਂ ਵੀ ਸਰਹੰਦ ਦੀ ਗੱਲ ਕੀਤੀ ਸੀ, ਉਥੋਂ ਸਿੱਖਿਆ ਲੈਣੀ। ਸਿੱਖਿਆ ਤਾਂ ਇਹ ਨਹੀਂ ਲੈ ਜਿਨ੍ਹਾਂ ਨੇ ਗੁਰੂ ਦੀ ਗੋਲਕ ਵੀ ਖਾ ਲਈ ਭਰਾਵੋ, ਤੇ ਲੋਕਾਂ ਨੇ ਵੀ ਕੀ ਲੈਣੀ।
ਜੀ।
ਇਤਿਹਾਸ ਚੱਲਦਾ ਪਿਆ ਸ਼ਹੀਦੀ ਦਿਹਾੜੇ ਦਾ। ਹਾਂ, ਕਦੇ ਹੋਇਆ ਵੀ ਕਿਸੇ ਸਾਰੇ ਸ਼ਹਿਰਾਂ ਵਿੱਚ ਸਾਹਿਬਜ਼ਾਦਿਆਂ ਦੇ ਪੋਸਟਰ ਲੱਗੇ ਹੋਣ? ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਦੀ ਲੱਗਦੇ ਹੁੰਦੇ ਸੀ।
ਹੂੰ
ਇਸ ਕਰਕੇ ਗੁਰੂ ਪਿਆਰੋ ਮਹਾਰਾਜ ਬਚਾਵੇ, ਇਹਨਾਂ ਤੋਂ ਬਚੋ, ਆਪ ਘਰੇ ਨਾਮ ਜਪੋ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ, ਪਾਠ ਕਰੋ, ਗੁਰ ਇਤਿਹਾਸ ਪੜ੍ਹੋ, ਸੰਤ ਗਿਆਨੀ ਜਰਨੈਲ ਸਿੰਘ ਦੀਆਂ ਸਪੀਚਾਂ ਸੁਣੋ ਤੇ ਆਪਣਾ ਜੀਵਨ ਜਿਹੜਾ ਉਹ ਸੱਚ ਦੇ ਰਸਤੇ ਵਾਲੇ ਪਾਸੇ ਲੈ ਕੇ ਜਾਓ। ਜਿੱਦਣ ਮਰਨਾ ਉਦਣ ਨਾ ਕਿਸੇ ਨੇ ਜਾਣਾ, ਆਪਣੇ ਸਵਾਸਾਂ ਨੂੰ ਆਪ ਸਫਲਿਆ ਕਰਕੇ ਜਾਣਾ ਪੈਣਾ।
ਜੀ।
ਗੁਰੂ ਦੇ ਨਾਮ ਜਪੋ ਤੇ ਸੱਚ ਦੇ ਨਾਲ ਖੜ ਜਾਓ, ਸੱਚੀ ਗੱਲ ਕਰੋ ਤੇ ਸੱਚੀ ਸੁਣੋ, ਝੂਠ ਦਾ ਪਲੰਦਾ ਜਿਹੜਾ ਉਹਦਾ ਜਿਹੜਾ ਪਿਆਰੋ ਸਾਥ ਨਾ ਦਿਓ। ਇਹ ਹੀ ਏ ਜਿਹੜੇ ਰਾਜ ਭਾਗ ਅਕਾਲ ਪੁਰਖ ਦੇ ਹੱਥ ਹੁੰਦੇ ਨੇ ਉਹ ਦੇ ਦਿੰਦਾ, ਲੋਕ ਗਵਾ ਲੈਂਦੇ ਨੇ, ਜਿਵੇਂ ਸੁਖਬੀਰ ਕਿਆਂ ਨੇ ਗਵਾਏ, ਉਹਦਾ ਸ਼ੁਕਰਾਨਾ ਨਹੀਂ ਕੀਤਾ। ਪਿਆਰੋ ਰਾਜ ਮਿਲਿਆ ਸੀ, ਤੁਸੀਂ ਸਿੱਖਾਂ ਦੇ ਇਨਸਾਫ ਦੀ ਗੱਲ ਕਰਦੇ, ਸਿੱਖਾਂ ਨਾਲ ਖੜਦੇ, ਸਿੱਖਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਸੀ, ਸਿੱਖਾਂ ਨੇ ਵੋਟਾਂ ਪਾਈਆਂ ਭੁਲੇਖੇ ਵਿੱਚ ਰਹਿ ਕੇ ਵੀ ਤੁਸੀਂ ਸਿੱਖਾਂ ਦਾ ਫਾਇਦਾ ਕਰੋਗੇ, ਸਿੱਖਾਂ ਦਾ ਨੁਕਸਾਨ ਕੀਤਾ।
ਜੀ।
ਅੱਜ ਵੀ ਸਿੱਖਾਂ ਦੇ ਅੱਗੇ ਠੂਠਾ ਫੜ ਕੇ ਮੰਗਦੇ ਫਿਰਦੇ ਹੋ ਨਾ, ਤੇ ਉਦੋਂ ਹੀ ਸਿੱਖਾਂ ਦੇ ਨਾਲ ਨਾ ਕਰੋ ਆ ਕੁਛ। ਜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਇਆ ਸੂਬੇ ਸਰਹੰਦ ਨੇ, ਪਰ ਉਹਦਾ ਬੇੜਾ ਗਰਕ ਗਿਆ, ਖਤਮ ਹੋ ਗਿਆ।
ਹੂੰ।
ਐਂ ਹੀ ਕੰਮ ਤੁਸੀਂ ਕੀਤਾ ਯਾਰ, ਤੁਸੀਂ ਵੀ ਕੋਈ ਨਾ ਸੇਧ ਲਈ, ਨਾਲੇ ਕਹਿਤਾ ਵੀ ਸਿੱਖ ਸਿੱਖਾਂ ਤੇ ਨਾਲੇ ਸਿੱਖਾਂ ਨੂੰ ਮਾਰਿਆ, ਪਰ ਜਦੋਂ ਸਿੱਖਾਂ ਨੂੰ ਜਾਗ ਆਈ, ਹੁਣ ਸਿੱਖਾਂ ਦੇ ਅੱਗੇ ਠੂਠਾ ਲੈ ਕੇ ਕਹਿੰਦੇ ਉਹ ਵੋਟਾਂ ਪਾ ਦਿਓ ਸਾਨੂੰ, ਰਾਜ ਤੇ ਪਾ ਦਿਓ।
ਹੂੰ।
ਨਹੀਂ ਬਹਿਣਾ,
ਸਹੀ ਹੈ।
ਹੁਣ ਨਹੀਂ ਬਹਿਣਾ, ਕਿਉਂਕਿ ਅਕਾਲ ਪੁਰਖ ਦੇ ਪਰਮੇਸ਼ਰ ਦੇ ਹੁਕਮਾਂ ਅੰਦਰ ਹੀ ਰਾਜ ਆਉਂਦਾ। ਜੇ ਰਾਜ ਦਿੱਤਾ ਜਾਂਦਾ ਤੇ ਰਾਜ ਲੈ ਵੀ ਜਾਂਦਾ। ਮਹਾਰਾਜ ਨੇ ਉਹ ਖੋਹ ਲਿਆ ਤੇ ਹੁਣ ਰਾਜ ਖੋਹਿਆ ਤੇ ਕਿੰਨਾ ਕੁਝ ਹੋ ਰਿਹਾ। ਤੇ ਤੁਸੀਂ ਉਦੋਂ ਤੁਹਾਡੇ ਹੱਥ ਤਾਕਤ ਸੀ, ਬੰਦੀ ਸਿੰਘ ਰਿਹਾ ਕਰਾ ਲਓ, ਪੰਜਾਬੀ ਸੂਬੇ ਦੀ ਗੱਲ ਕਰ ਲਓ, ਪਾਣੀਆਂ ਦੀ ਗੱਲ ਕਰ ਲਓ, ਗੁਰੂ ਘਰ ਜਿਹੜੇ ਪਵਿੱਤਰ ਦਰਜੇ ਦੀ ਗੱਲ ਕਰ ਲਓ, ਅੰਮ੍ਰਿਤਸਰ ਨੂੰ ਪਵਿੱਤਰ ਦਰਜਾ ਦਵਾ ਲਓ, ਤੋਂ ਸ਼ਰਾਬ ਠੇਕੇ ਚੁਕਾ ਦਿਓ, ਮੁਕਤਸਰ ਸਾਹਿਬ, ਅਨੰਦਪੁਰ ਸਾਹਿਬ, ਸਾਰਿਆਂ ਨੂੰ।
ਸਹੀ ਗੱਲ ਆ
ਤੇ ਲੋਕ ਕਹਿੰਦੇ ਵਾਕਿਆ ਹੀ ਬਾਦਲ ਕਿਆਂ ਨੇ ਕੰਮ ਕੀਤਾ।
ਜੀ।
ਫਿਰ ਤੁਹਾਨੂੰ ਮੂੰਹੋਂ ਬੋਲਣ ਦੀ ਲੋੜ ਨਹੀਂ ਸੀ ਪੈਣੀ, ਆਪਣੇ ਆਪ ਤੁਹਾਡਾ ਇਤਿਹਾਸ ਜਿਹੜਾ ਉਹ ਲਿਖਿਆ ਜਾਣਾ ਸੀ, ਲਿਖਿਆ ਹੁਣ ਵੀ ਗਿਆ। ਹੁਣ ਲੋਕ ਕਹਿਣਗੇ ਇਹਨਾਂ ਨੇ ਆਹ ਕੁਛ ਕੀਤਾ, ਉਦੋਂ ਕਹਿਣਾ ਸੀ ਆਹ ਕੁਛ ਕੀਤਾ। ਇਹ ਜਿਹੜਾ ਕੋਈ ਬੰਦਾ ਕੰਮ ਚੰਗਾ ਕਰ ਜਾਂਦਾ ਨਾ, ਉਹ ਪਿਆਰੋ ਉਸ ਨੂੰ ਸਲਾਮਾਂ ਨੇ, ਤੇ ਮਾੜਾ ਜਿਹੜਾ ਉਹ ਮਾੜਾ ਹੀ ਹੈ। ਪਿਆਰੋ ਮਾੜਾ ਕੰਮ ਤੁਸੀਂ ਕੀਤਾ, ਅੱਜ ਤੁਹਾਨੂੰ ਭੁਗਤਣਾ ਪੈ ਗਿਆ, ਤੁਹਾਨੂੰ ਭਾਵੇਂ ਝੂਠਾ ਹੀ ਬਰਸਾ ਫੜ ਕੇ ਬਹਿਣਾ ਪੈ ਗਿਆ। ਤੇ ਨਰਾਇਣ ਸਿੰਘ ਚੌੜੇ ਨੇ ਮਤਲਬ ਵੀ ਫਾਇਰ ਕਰਤਾ।
ਹੂੰ। ਜੀ।
ਤੇ ਪਿਆਰੋ ਆਹ ਕੁਛ ਹੁੰਦਾ ਸੱਚ ਤੇ ਝੂਠ ਦਾ। ਜੇ ਤੁਸੀਂ ਸੱਚੇ ਹੁੰਦੇ, ਮਹਾਰਾਜਾ ਰਣਜੀਤ ਸਿੰਘ ਲੋਕਾਂ ਦੇ ਵਿੱਚ ਤੁਰਿਆ ਫਿਰਦਾ ਸੀ ਤੇ ਤੁਸੀਂ ਛਾਤੀ ਤੋੜ ਕੇ ਤੁਰੇ ਲੱਗੇ, ਤੁਹਾਨੂੰ ਕਿਸੇ ਨੇ ਕੁਛ ਆਖਣਾ ਨਹੀਂ ਸੀ। ਅੱਜ ਤੁਹਾਨੂੰ ਪਲ ਪਲ ਤੋਂ ਡਰ ਹੈ। ਕਾਹਦੀ ਸੇਵਾ? ਜਿੱਥੇ ਜਾਂਦੇ ਰਹੇ ਪੁਲਿਸ ਦੇ ਅੱਗੇ ਸ਼ਾਇਦ ਅੰਦਰ ਰਹਿੰਦੇ ਰਹੇ। ਕਿਉਂ ਰਹਿੰਦੇ ਰਹੇ? ਕਿ ਤੁਸੀਂ ਪਾਪ ਕੀਤਾ। ਜੇ ਨਾ ਪਾਪ ਕੀਤਾ ਹੁੰਦਾ ਫਿਰ ਤੁਹਾਨੂੰ ਕੋਈ ਡਰ ਨਹੀਂ ਸੀ।
ਹੂੰ। ਸੋ ਗੱਟੀ ਸਾਹਿਬ ਜੀ, ਨਰੈਣ ਸਿੰਘ ਚੌੜੇ ਨੂੰ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਦੀ ਇਹਨਾਂ ਨੇ ਇੱਕ ਐਲਾਨ ਵੀ ਕੀਤਾ ਵੀ ਛੇਕਣ ਦੀ ਗੱਲ ਕਹੀ ਐਸਜੀਪੀਸੀ ਨੇ।
ਜਿਹਨੂੰ ਅਕਾਲ ਪੁਰਖ ਪਰਮੇਸ਼ਰ ਨਾ ਛੇਕੇ, ਬੰਦੇ ਦੀ ਉਹ ਕੀ ਔਕਾਤ ਹੈ?
ਹੂੰ। ਜੀ।
ਬੰਦਾ ਨਹੀਂ ਛੇਕ ਸਕਦਾ। ਉਹ ਅਕਾਲ ਪੁਰਖ ਦੀਆਂ ਨਜ਼ਰਾਂ ਦੇ ਵਿੱਚ ਬੰਦੇ ਨੂੰ ਸਾਫ਼ ਹੋਣਾ ਚਾਹੀਦਾ। ਹੁਣ ਦਸਮ ਪਾਤਸ਼ਾਹ ਮਹਾਰਾਜ ਜੀ ਸੀ, ਉਹਨਾਂ ਨੇ ਤਲਵਾਰ ਚੁੱਕੀ, ਖੰਡਾ ਚੁੱਕਿਆ, ਜੰਗ ਕੀਤੇ। ਉਦੋਂ ਦੇ ਹਾਕਮ ਕਹਿੰਦੇ ਸੀ ਇਹਨੂੰ ਕੱਢ ਦਿਓ ਜੀ, ਉਹ ਕਰ ਦਿਓ ਜੀ, ਉਹ ਕਰ ਦਿਓ, ਕਿੰਨਾ ਜ਼ੋਰ ਲਾਇਆ। ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ, ਕੋਈ ਕਬਰ ਨਹੀਂ ਰਹਿ ਗਈ, ਤੇ ਗੁਰੂ ਸਾਹਿਬ ਨੂੰ ਹਰ ਜਗ੍ਹਾ ਸਜਦਾ ਹੁੰਦਾ। ਇਹ ਅਕਾਲ ਪੁਰਖ ਪਰਮੇਸ਼ਰ, ਉਹ ਵਾਹਿਗੁਰੂ ਹੈ। ਜਦ ਵਾਹਿਗੁਰੂ ਉਹਦੇ ਨਾਲ ਖੜ ਜਾਵੇ ਫਿਰ ਉਸ ਬੰਦੇ ਨੂੰ ਕੋਈ ਹਰਾ ਨਹੀਂ ਸਕਦਾ। ਜਦ ਵਾਹਿਗੁਰੂ ਦਾ ਬੰਦਾ ਵਾਹਿਗੁਰੂ ਦੇ ਉੱਤੇ ਉਹ ਡੋਰੀਆਂ ਰੱਖਦੇ, ਫਿਰ ਉਹਨੂੰ ਮਹਾਰਾਜ ਰਾਜ ਵੀ ਦਿੰਦਾ, ਭਾਗ ਵੀ ਦਿੰਦਾ, ਉਹਨੂੰ ਪਿਆਰੋ ਸਾਰਾ ਕੁਝ ਹੀ ਦਿੰਦਾ। ਪਰ ਜਦੋਂ ਰਾਜ ਆ ਜਾਵੇ ਤੇ ਪਿਆਰੋ ਫਿਰ ਲੋਕਾਂ ਦਾ ਕਤਲੇਆਮ ਕਰਨ ਲੱਗ ਪਏ, ਫਿਰ ਹਾਲਾਤ ਬਾੜੀ ਮਾੜੀ ਹੋ ਜਾਂਦੀ ਜਿਸ ਤਰੀਕੇ ਨਾਲ ਇਹਨਾਂ ਦੀ ਹੋਈ।
ਸੋ ਗੱਟੀ ਸਾਹਿਬ ਜੀ, ਜਿਵੇਂ ਨਰੈਣ ਸਿੰਘ ਚੌੜਾ ਨੇ ਪਿਸਤੌਲ ਚੁੱਕਿਆ ਸੀਗਾ, ਛੇਕਣ ਦੀਆਂ ਗੱਲਾਂ ਹੋ ਰਹੀਆਂ ਨੇ।
ਹੂੰ
ਇੱਕ ਪਾਸੇ ਸੁਖਬੀਰ ਬਾਦਲ ਨੇ ਕਿੰਨੇ ਸਿੱਖਾਂ ਦਾ ਕਤਲ ਕੀਤਾ ਤੇ ਗੋਲੀਆਂ ਚਲਵਾਈਆਂ, ਉਧਰ ਦੀ ਕਿਵੇਂ?
ਹਾਂ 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 ਹੁਣ ਉਹਨੂੰ ਤਾਂ ਇਹਨਾਂ ਨੇ ਇੰਨਾ ਕੁਝ ਕਰਤਾ ਮੰਨ ਗਿਆ, ਤੇ ਉਹ ਤਾਂ ਵਿਚਾਰਾ ਸੰਘਰਸ਼ ਦੇ ਵਿੱਚ ਜੇਲ੍ਹ ਰਿਹਾ।
ਹੂੰ
ਹੁਣ ਉਹਨੂੰ ਵੀ ਬਿਲਕੁਲ ਮਾਫ ਕਰ ਦੇਣਾ ਚਾਹੀਦਾ ਭਾਈ ਵੀ ਪੰਜ ਪਾਠ ਕਰ ਲਾ ਜਪਜੀ ਸਾਹਿਬ ਦੇ, ਸਵਾ ਮਹੀਨਾ ਬਰਤਨ ਮਾਂਜ ਲਾ, ਤੇ ਇੰਨਾ ਸਰੋਵਰ ਦੇ ਵਿੱਚ ਇਸ਼ਨਾਨ ਕਰਾ ਲਾ, ਸਵਾ ਲਾ ਕੇ ਕੰਮ ਨਿਬੇੜ ਦਿੰਦੇ।
ਹੂੰ ਜੀ।
ਹੁਣ ਕਿਉਂ ਕਹਿੰਦੇ ਨੇ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ? ਹੁਣ ਕਿਉਂ ਪਿੱਟਦੇ ਨੇ? bhagwant mann ਜੀ ਮਦਦ ਕਰ ਗਿਆ ਉਹਦੀ, ਐਫ ਆਰ ਆਈ ਦੇ ਵਿੱਚ ਕੁਝ ਹੈ ਨਹੀਂਗਾ ਜੀ, ਉਹਦੇ ਉੱਤੇ ਜਿਹੜਾ ਪਰਚਾ ਕੱਟਿਆ ਉਹਦੇ ਵਿੱਚ ਰਾਹ ਬੜੇ ਨੇ। ਤੇ ਤੁਸੀਂ ਰਾਹ ਬੜੇ ਦਿੱਤੇ ਸਰਸੇ ਵਾਲੇ ਨੂੰ, ਤੁਸੀਂ ਬੜੇ ਦਿੱਤੇ ਬਲਾਤਕਾਰੀਆਂ ਨੂੰ, ਤੁਸੀਂ ਬੜੇ ਦਿੱਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਅੱਗਾਂ ਲਾਉਣ ਵਾਲਿਆਂ ਨੂੰ।
ਹੂੰ
ਉਦੋਂ ਤਾਂ ਤੁਹਾਨੂੰ ਚੇਤਾ ਨਹੀਂ, ਅੱਜ ਤੁਹਾਡੇ ਉੱਤੇ ਆਇਆ, ਅੱਜ ਚੀਕਾਂ ਮਾਰ ਦਿਓ। ਤੇ ਤੁਸੀਂ ਨਜਾਇਜ਼ ਪਰਚੇ ਵੀ ਬੜੇ ਕੱਟੇ, ਬਗੈਰ ਦੋਸ਼ੀਆਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ, ਅੱਜ ਬੜੇ ਰੌਲਾ ਪਾਉਂਦੇ ਹੋ।
ਜੀ
ਇਹ ਕਾ ਖਾਲਸਾ ਜੀ, ਜਦੋਂ ਘਰ 'ਚ ਅੱਗ ਲੱਗਦੀ ਉਦੋਂ ਪਤਾ ਲੱਗਦਾ, ਕਿਸੇ ਦਾ ਘਰ ਸੜਦਾ ਤਾਂ ਬੰਦਾ ਕਹਿੰਦਾ ਅੱਗ ਸੇਕ ਲਓ, ਇਹਦਾ ਜਦੋਂ ਆਪਦੇ ਘਰ 'ਚ ਲੱਗਦੀ ਉਦੋਂ ਪਤਾ ਲੱਗਦਾ।
ਹੂੰ ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਤੁਸੀਂ ਸੁਣ ਰਹੇ ਸੀ ਗੱਲਬਾਤ ਹੈ ਗਿਆਨੀ ਹਰਪ੍ਰੀਤ ਦੇ ਮੁੱਦੇ ਦੀ, ਜਿਸ ਤਰ੍ਹਾਂ ਸੁਖਬੀਰ ਬਾਦਲ ਨੂੰ ਸਜ਼ਾ ਦਿੱਤੀ ਗਈ ਸੀ। ਕਹਿੰਦੇ ਵੀ ਗੁਰਚਰਨ ਸਿੰਘ ਗੱਟੀ ਦਾ ਕਹਿਣਾ ਵੀ ਇਹ ਬਿਲਕੁਲ ਮਿਲੀ ਭੁਗਤ ਹੈਗੀ ਸੀ ਇਹਨਾਂ ਸਾਰਿਆਂ ਦੀ, ਸਭ ਲੋਕ ਵਿਖਾਵਾ ਹੈਗਾ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਾ, ਲਾਈਕ ਕਮੈਂਟ ਕਰਕੇ ਇਸ ਦਾ ਜਵਾਬ ਵੀ ਦੇਣਾ। ਸੋ ਗੁਰਚਰਨ ਸਿੰਘ ਗੱਟੀ ਸਾਹਿਬ ਜੀ, ਸਮਾਂ ਦੇਣ ਵਾਸਤੇ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।